ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਇਹ ਨਾ ਆਪਣਾ ਕੰਮ ਫਰੀਦਕੋਟ ਚੱਲਦਾ ਤੇ ਨਾਲ ਹੀ ਨਾ ਇੱਕ ਵਧੀਆ ਮਕਾਨ ਬਣਦਾ ਤੇ ਵੱਖਰੇ ਤਰੀਕੇ ਦਾ ਮਕਾਨ ਬਣਦਾ। ਤੇ ਇਹ ਵੀਡੀਓ ਜਿਹੜੇ ਭਰਾ ਮਕਾਨ ਬਹੁਤ ਮਜ਼ਬੂਤੀ ਵਾਲਾ ਤੇ ਸੋਰੇ ਸਲਾਬ ਤੋਂ ਬਚਤ ਵਾਲਾ ਬਣਾਉਣਾ ਚਾਹੁੰਦੇ ਆ, ਤੇ ਮੈਂ ਸੋਚਿਆ ਵੀ ਉਹਨਾਂ ਲਈ ਇੱਕ ਵੀਡੀਓ ਇਹ ਬਹੁਤ ਹੀ ਲਾਹੇਵੰਦ ਸਿੱਧ ਹੋਵੇਗੀ। ਇਹ ਜਿਹੜਾ ਮਕਾਨ ਹੈ, ਇਹ ਇਹਨਾਂ ਨੂੰ ਜਿਹੜੀਆਂ ਇਹ ਇੱਟਾਂ ਦੇਖ ਰਹੇ ਹੋ ਤੁਸੀਂ, ਇਹਨਾਂ ਨੂੰ ਬਲੋਕਸ ਕਹਿੰਦੇ। ਇਹ ਪਠਾਨਕੋਟ ਤੋਂ ਇਹ ਭਾਈ ਸਾਹਿਬ ਲੈ ਕੇ ਆਏ ਆ ਤੇ ਟੋਟਲੀ ਇਹਨਾਂ ਨੇ ਨੀਆਂ ਜਿਹੜੀਆਂ ਉਹ ਇੱਟਾਂ ਦੀਆਂ ਭਰੀਆਂ, ਉਸ ਤੋਂ ਉੱਪਰ ਦਾ ਜਿੰਨਾ ਵੀ ਇਹਨਾਂ ਨੇ ਮਟੀਰੀਅਲ ਵਰਤਿਆ, ਕਿਸੇ ਵੀ ਤਰ੍ਹਾਂ ਦੀ ਇੱਟ ਨਹੀਂ ਵਰਤੀ, ਇਹ ਸਾਰੇ ਬਲੋਕਸ ਵਰਤੇ। ਇਹ ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਬਲੋਕਸ ਹੈ 6 ਇੰਚੀ ਅਤੇ 8 ਇੰਚੀ ਵਿੱਚ ਆਉਂਦੇ ਆ। ਦੁਨੀਆ ਭਰ ਦੇ ਆਰਕੀਟੈਕਟਾਂ ਨੇ ਤੇ ਹੋਰ ਪੈਸੇ ਵਾਲੇ ਲੋਕਾਂ ਨੇ ਸੋਰੇ ਸਲਾਬ ਤੋਂ ਬਚਣ ਲਈ ਬਹੁਤ ਅਨੇਕਾਂ ਯਤਨ ਕੀਤੇ ਹੈ, ਪਰ ਨਾਕਾਮਯਾਬ ਰਹੇ ਹੈ। ਪਰ ਇਹ ਹੋ ਸਕਦਾ ਕਾਮਯਾਬ ਹੋਵੇ ਮੇਰੇ ਹਿਸਾਬ ਨਾਲ। ਤਾਂ ਸੋਚਿਆ ਕਿ ਆਪ ਜੀ ਲਈ ਇਹ ਵੀਡੀਓ, ਜਿਹੜੇ ਵੀਰਾਂ ਨੇ ਮਕਾਨ ਨਵਾਂ ਬਣਾਉਣਾ ਉਹ ਇਸ ਬਾਰੇ ਵਿਚਾਰ ਕਰ ਸਕਦੇ। ਇਹ ਜਿਹੜਾ ਬਲੋਕ ਦਾ ਸਾਈਜ਼ ਹੈ, ਤੁਹਾਨੂੰ ਦੱਸ ਦਈਏ ਵੀ 1 ਫੁੱਟ ਦੀ ਲੰਬਾਈ ਆਉਂਦੀ ਹੈ, 8 ਇੰਚ ਤੇ 5 ਇੰਚ, ਯਾਨੀ ਕਿ 8 ਇੰਚੀ ਕੰਧ ਇਹਦੇ ਨਾਲ ਬਣਦੀ, ਜਿਵੇਂ ਆਪਣੀ 9 ਇੰਚ ਬਣਦੀ, ਇਹਦੇ ਨਾਲ 8 ਇੰਚ ਬਣਦੀ। ਤੇ ਜਿਹੜਾ 8 ਇੰਚ ਵਾਲਾ ਬਲੋਕ ਹੈ, ਲਗਭਗ 3 3.25 ਇੱਟਾਂ ਦੇ ਬਰਾਬਰ ਕੰਮ ਕਰਦਾ ਇੱਕ ਬਲੋਕ। ਇੱਕ ਬਲੋਕਸ ਦੀ ਕੀਮਤ ਹੈ ਜਿਹੜੀ ਇਹ 53 ਰੁਪਏ ਹੈ। ਆਹ ਬਿੱਲ ਆਪਣੇ ਕੋਲੇ ਆ ਗਿਆ। ਇਹ 12 5 8 ਦਾ ਜਿਹੜਾ ਬਲੋਕਸ ਹੈ 53 ਰੁਪਏ ਦਾ, 12 5 6 ਦਾ ਬਲੋਕਸ ਹੈ ਜਿਹੜਾ ਇਹ 46 ਰੁਪਏ ਦਾ ਮਿਲਦਾ। ਕਾਰੀਗਰ ਮਿਸਤਰੀ ਦੇ ਦੱਸਣ ਮੁਤਾਬਕ 1600 ਫੁੱਟ ਏਰੀਆ ਸੀਗਾ ਤੇ ਲਗਭਗ 3,84,900 ਰੁਪਏ ਦੇ ਜਿਹੜੇ ਬਲੋਕਸ ਹੈ, ਇਹ ਸਿੰਗਲ ਜਿਹੜਾ ਪੋਰਸ਼ਨ ਆ ਉਹ ਤੇ ਬਲੋਕਸ ਇੰਨੇ ਦੇ ਲੱਗ ਚੁੱਕੇ ਹੈ। ਤੇ ਇਹਨਾਂ ਦੀ ਜਿਹੜੀ ਕਟਿੰਗ ਹੈ ਜਾਂ ਲੇਬਰ ਹੈ, ਉਹ ਬਹੁਤ ਔਖੀ ਹੈ ਆਮ ਇੱਟਾਂ ਦੇ ਮਕਾਨ ਨਾਲੋਂ। ਜਿਹੜੇ ਬਲੋਕਸ ਆ ਉਹ ਕਟਰ ਨਾਲ ਕੱਟ ਕੇ ਲਾਉਣੇ ਪੈਂਦੇ ਆ, ਬਿਲਕੁਲ ਬਜਰੀ ਦੇ ਬਣੇ ਹੁੰਦੇ ਆ। ਤੇ ਇਹਦਾ ਕੰਮ ਕਰਨਾ ਬਹੁਤ ਇੱਟਾਂ ਵਾਲੇ ਕੰਮ ਨਾਲੋਂ ਜ਼ਿਆਦਾ ਟਾਈਮ ਲੱਗਦਾ। ਸੋ ਇਹ ਵੀਡੀਓ ਆਪ ਜੀ ਲਈ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਣਾ ਜੀ। ਜਿਨ੍ਹਾਂ ਮੇਰੇ ਵੀਰਾਂ ਨੇ ਸੋਰੇ ਸਲਾਬ ਤੋਂ ਬਚਣ ਲਈ ਇਹ ਮਕਾਨ ਬਣਾਉਣਾ ਆਪਣਾ, ਸੋ ਇਹਦੇ ਬਾਰੇ ਜ਼ਰੂਰ ਸੋਚਣ। ਸੋ ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।